ਆਓ ਕੁੱਤੇ ਬਣੀਏ। ਅਸੀਂ ਜਿੱਥੇ ਆਣ ਪਹੁੰਚੇ ਹਾਂ, ਇਹ ਕਿਹਾ ਚੌਂਕ ਹੈ ਸਾਥੀ, ਜਿੱਥੇ ਵਾਪਰਦੇ ਨੇ ਹਰ ਰੋਜ਼ ਹਜ਼ਾਰਾਂ ਹਾਦਸੇ। ਚੌਂਕ ਵਿੱਚ ਕੋਈ ਸਿਪਾਹੀ ਨਹੀਂ ਦਿਸਦਾ ਜੋ ਹਾਦਸਿਆਂ ਤੋਂ ਬਚਾ ਸਕਦਾ। ਆਟੋਮੈਟਿਕ ਲਾਲ ਬੱਤੀ, ਹਰੀ ਬੱਤੀ ਦਾ ਫਿਊਜ਼ ਵੀ ਉੱਡ ਗਿਆ ਲੱਗਦਾ, ਜਾਂ ਮਹਾਨਗਰ ਦੇ ਪਾਵਰ ਹਾਊਸ ਤੋਂ ਕੱਟ ਲੱਗ ਗਿਆ ਲੱਗਦਾ। ਸਾਰੇ ਸ਼ਹਿਰ ਵਿੱਚ ਹਨੇਰਾ ਹੈ ਤੇ ਚੋਰ ਸਾਡੇ ਘਰਾਂ ਵਿੱਚ ਆ ਵੜੇ ਨੇ, ਪਰ ਕੁੱਤੇ ਵੀ ਨਹੀਂ ਭੌਂਕ ਰਹੇ। ਸ਼ਾਇਦ ਉਹ ਵੀ ਚੋਰਾਂ ਸੰਗ ਰਲ ਗਏ ਨੇ ਤੇ ਹੱਡੀਆਂ ਚੂੰਢਣ ਵਿੱਚ ਮਸਰੂਫ ਨੇ। ਜੋ ਲੋਕ ਜਾਗ ਰਹੇ ਨੇ, ਉਹ ਚੋਰ ਚੋਰ ਪੁਕਾਰ ਰਹੇ ਨੇ, ਪਰ ਚੋਰ ਕਹਿ ਰਹੇ ਨੇ, ਇਹ ਕੁੱਤੇ ਭੌਂਕ ਰਹੇ ਨੇ। ਚੌਂਕ ਤੋਂ ਥੋੜ੍ਹੀ ਹੀ ਦੂਰ ਧਰਮ ਅਸਥਾਨਾਂ ਦੇ ਕੋਲ ਦੰਗਲ ਹੋ ਰਿਹਾ ਹੈ। ਢੋਲੀ ਢੋਲ ਵਜਾ ਰਿਹਾ ਹੈ ਤੇ ਪਹਿਲਵਾਨ ਹੋ ਰਹੇ ਨੇ ਲਹੂ ਲੁਹਾਨ। ਪਤਾ ਨਹੀਂ ਦੰਗਲ ਸ਼ੁਰੂ ਕਰਵਾ ਕੇ ਰੈਫਰੀ ਕਿੱਧਰ ਤੁਰ ਗਿਆ ਹੈ। ਅੱਜ ਕੱਲ੍ਹ ਮਾਵਾਂ ਆਪਣੇ ਪੁੱਤਰਾਂ ਨੂੰ ਪਰਾਂ ਹੇਠ ਲੈ ਕੇ ਸਾਰੀ ਸਾਰੀ ਰਾਤ ਜਾਗਦੀਆਂ ਨੇ। ਉਹਨਾਂ ਦੇ ਸਿਰਾਂ ਉੱਤੇ ਮੰਡਰਾਉਂਦੀ ਸਿਆਸਤ ਦੀ ਚੀਲ ਚੋਗਾ ਚੁਗਦੇ ਚੂਚਿਆਂ ਨੂੰ ਆਪਣੇ ਖੂਨੀ ਪੰਜੇ 'ਚੋਂ ਲੈ ਪਤਾ ਨਹੀਂ ਕਦ ਜੰਗਲ ਵੱਲ ਉੱਡ ਜਾਏ। ਚੌਕ 'ਚ ਹਾਦਸੇ ਲਈ ਤਿਆਰ ਖੜ੍ਹੇ ਦੋਸਤੋ, ਆਓ ਹਾਦਸੇ ਤੋਂ ਬਚਣ ਲਈ ਕੋਈ ਸਿਪਾਹੀ ਢੂੰਡੀਏ ਤੇ ਹਨੇਰਾ ਢੋਣ ਲਈ ਘਰ ਘਰ ਮਸ਼ਾਲਾਂ ਬਾਲੀਏ ਤੇ ਚੋਰਾਂ ਨੂੰ ਭੌਂਕਣ ਲਈ ਆਓ ਕੁੱਤੇ ਬਣੀਏ।